ਅਮਰ ਸਿੰਘ ਚਮਕੀਲਾ ਜੀ ਦੇ ਸਭ ਤੋਂ ਨਜ਼ਦੀਕੀ ਸ਼ਾਗਿਰਦ ਅੱਜ ਕੱਟ ਰਹੇ ਨੇ ਨਰਕ ਭਰੀ ਜ਼ਿੰਦਗੀ। ਦੋਸਤੋ, ਅਮਰ ਸਿੰਘ ਚਮਕੀਲਾ ਜੀ ਦੇ ਜਾਣ ਤੋਂ ਬਾਅਦ ਅਮਰ ਸਿੰਘ ਚਮਕੀਲਾ ਦਾ ਦੂਜਾ ਰੂਪ ਮੰਨਿਆ ਗਿਆ ਸੀ ਇਸ ਕਲਾਕਾਰ ਨੂੰ ਅਤੇ ਲੱਖਾਂ ਕਰੋੜਾਂ ਦੀ ਫੈਨ ਫੋਲੋਇੰਗ ਸੀ ਇਹਨਾਂ ਦੀ। ਵੱਡੇ ਵੱਡੇ ਸਟੇਜ ਸ਼ੋਅ ਲਾਏ ਨੇ, ਲੱਖਾਂ ਕਰੋੜਾਂ ਰੁਪਈਆ ਵੀ ਕਮਾਇਆ ਸੀ, ਪਰ ਅੱਜ ਦਿਹਾੜੀਆਂ ਕਰ ਕਰਕੇ ਕਰ ਰਹੇ ਨੇ ਟਾਈਮ ਪਾਸ। ਦੋਸਤੋ, ਕੱਖਾਂ ਦੀਆਂ ਗਲੀਆਂ ਵਾਂਗ ਰੁਲ ਕੇ ਰਹਿ ਗਿਆ ਇਹ ਪੰਜਾਬੀ ਸਿੰਗਰ ਅਵਤਾਰ ਚਮਕ ਜੀ। ਆਓ, ਕੀ ਭਾਣਾ ਵਰਤਿਆ ਇਹਨਾਂ ਦੀ ਜ਼ਿੰਦਗੀ ਦੇ ਵਿੱਚ, ਕਰਦੇ ਹਾਂ ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, Bebak Kalam ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡਾ ਆਪਣਾ ਹੰਟਰ। ਦੋਸਤੋ, ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਇੱਕ ਬੁਲੰਦ ਆਵਾਜ਼, ਤੁਸੀਂ ਕਾਫੀ ਗਾਣੇ ਸੁਣੇ ਹੋਣਗੇ, ਕਾਫੀ ਵਧੀਆ ਹਾਲਾਤਾਂ ਚੋਂ ਗੁਜ਼ਰ ਕੇ ਅੱਜ ਦੇ ਜਿਹੜੇ ਹਾਲਾਤ ਤੁਹਾਨੂੰ ਦਿਖਾਈ ਚੁੱਕੇ ਹਾਂ। ਗੱਲਾਂ ਬਾਤਾਂ ਵੀ ਕਰਾਂਗੇ। ਪੰਜਾਬ ਦੀ ਬੁਲੰਦ ਆਵਾਜ਼ ਅਵਤਾਰ ਚਮਕ ਜੀ ਉਸਤਾਦ ਨੇ, ਅੱਜ ਸਾਡੇ ਨਾਲ ਨੇ। ਉਸਤਾਦ ਅਵਤਾਰ ਚਮਕ ਜੀ ਚਮਕੀਲਾ ਸਾਹਿਬ ਦੇ ਸ਼ਾਗਿਰਦ ਹੋਏ ਨੇ। ਗੱਲਬਾਤ ਕਰਾਂਗੇ, ਸਵਾਗਤ ਕਰ ਲੈਂਦੇ ਆ। ਬਹੁਤ ਬਹੁਤ ਸਵਾਗਤ ਹੈ ਚੈਨਲ ਦੇ ਉੱਤੇ ਤੁਹਾਡਾ।
ਮੈਂ ਤੁਹਾਡਾ ਆਪਣਾ ਕਲਾਕਾਰ ਅਵਤਾਰ ਚਮਕ, ਸਾਰੇ ਵੀਰਾਂ ਨੂੰ ਮੇਰੇ ਵੱਲੋਂ ਅਤੇ ਹੰਟਰ VIP ਦਾ ਮੈਂ ਧੰਨਵਾਦ ਕਰਦਾ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਚਮਕ ਸਾਹਿਬ, ਕਿਸੇ ਟਾਈਮ 'ਚ ਤੁਹਾਡੀ ਤੁੱਤੀ ਬੋਲਦੀ ਸੀ, ਬਠਿੰਡੇ ਦੇ ਵਿੱਚ ਨਾਮ ਸੀ ਬਹੁਤ ਵੱਡਾ ਤੇ ਪੰਜਾਬ ਛੱਡੋ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਤੁਹਾਡੇ ਫੈਨ ਫੋਲੋਇੰਗ ਬਹੁਤ ਵੱਡੀ ਸੀ, ਕਿਉਂਕਿ ਚਮਕੀਲਾ ਸਾਹਿਬ ਦੇ ਹੋ ਜਾਣ ਤੋਂ ਬਾਅਦ ਦੂਜੇ ਨੰਬਰ ਤੇ ਤੁਹਾਡਾ ਨਾਮ ਆਉਂਦਾ ਸੀ। ਉਸ ਤੋਂ ਬਾਅਦ ਉਨੀ ਵੱਡੀ ਹਸਤੀ ਤੁਸੀਂ ਸੀ। ਕੀ ਹੋ ਗਿਆ, ਚੱਕਰ ਕੀ ਪਿਆ ਕਿ ਅੱਜ ਇਹ ਹਾਲਾਤ?
ਸਭ ਤੋਂ ਵੱਡੀ ਗੱਲ ਤਾਂ ਜੀ ਕੁਦਰਤ ਦੀ ਖੇਡ ਹੁੰਦੀ ਹੈ
ਜੀ,
ਤੇ ਬਾਕੀ ਕੋਈ ਪਰਿਵਾਰਕ ਉਲਝਣਾਂ ਇਹੋ ਜਿਹੀਆਂ ਸੀ ਵੀ ਮੈਂ ਦਿਨੋਂ ਦਿਨ ਹੇਠਾਂ ਨੂੰ ਤੁਰਿਆ ਗਿਆ।
ਜੀ ਸਿਹਤ ਵੀ ਤੁਹਾਡੀ ਢਿੱਲੀ ਹੋ ਰਹੀ ਹੈ, ਕੀ ਪ੍ਰੋਬਲਮ ਹੋ ਗਈ?
ਸਿਹਤ ਫਿਰ ਐਡਾ ਵੱਡਾ ਨੁਕਸਾਨ ਹੋ ਜਾ ਬੰਦਾ, ਸਿਹਤ ਤਾਂ ਵੈਸੇ ਡਾਊਨ ਹੋ ਜਾਂਦੀ ਹੈ। ਬਾਕੀ ਕੁਛ ਹੁਣ ਆਪਾਂ ਕਿੱਥੇ ਆਪਣੇ ਨਾਲ ਬੰਦੇ ਕੰਮ ਕਰਦੇ ਸੀ, ਕਿੱਥੇ ਹੁਣ ਆਪਾਂ ਕੰਮ ਕਰਦੇ ਹਾਂ। ਕੰਮ ਤਾਂ ਕੋਈ ਮਾੜਾ ਨਹੀਂ ਹੁੰਦਾ, ਚੰਗਾ ਹੁੰਦਾ। ਕੰਮ ਕਰਕੇ ਬੰਦਾ ਰੋਟੀ ਖਾਵੇ ਤਾਂ ਬਹੁਤ ਵਧੀਆ, ਉਹ ਸਵਾਦ ਵੀ ਵੱਧ ਦਿੰਦੀ ਹੈ। ਤੇ ਪਰ ਉਹ ਦਿਮਾਗ 'ਤੇ ਲੋਡ ਰਹਿਣ ਲੱਗ ਗਿਆ ਹਾਂਜੀ, ਲੋਡ ਤੋਂ ਬਾਅਦ ਹੌਲੀ ਹੌਲੀ ਬਿਮਾਰ ਜਿਹੇ ਰਹਿਣ ਲੱਗ ਗਏ।
ਜੀ।
ਰਹਿੰਦਾ ਖੁੰਦਾ ਇੱਕ ਐਕਸੀਡੈਂਟ ਹੋਇਆ ਮੇਰਾ।
ਅੱਛਾ।
ਉਹ ਢੱਠੇ ਪਿੱਟਦੇ ਸੀ, ਮੈਂ ਉੱਧਰ ਮੋਟਰਸਾਈਕਲ ਲਈ ਆਉਂਦਾ ਸੀ ਉਹ ਮੇਰੇ ਵਿੱਚ ਵੱਜੇ।
ਜੀ,
ਉਦੋਂ ਬਾਅਦ ਫਿਰ ਬੈੱਡ ਰੈਸਟ ਹੋ ਗਿਆ।
ਹੂੰ
ਮੈਂ ਲਗਭਗ 1 ਸਾਲ 4 ਮਹੀਨੇ ਦਾ ਬੈੱਡ ਰੈਸਟ ਰਿਹਾ ਜੀ।
ਅੱਛਾ।
ਫਿਰ ਘਰ ਦੇ ਹਾਲਾਤ ਸੀ ਜਿਹੜੇ, ਮੇਰੇ ਨਾਲ ਤਾਂ ਕੋਈ ਹੈ ਨਹੀਂ, ਮੈਂ ਤਾਂ ਮਾਤਾ ਦੇ ਕੋਲ ਰਹਿਣਾ।
ਜੀ।
ਮਾਤਾ ਮਨਜੀਤ ਮੰਜੂ ਹੈ, ਇਹਨਾਂ ਦੇ ਘਰ ਹੀ ਦਿਨ ਕੱਟਦਾ, ਇਹੀ ਮੇਰਾ ਇਲਾਜ ਕਰਾਉਂਦੇ ਆ। ਫਿਰ ਜਾਣੀ ਮੇਰੀ ਸਿਹਤ ਦਿਨੋਂ ਦਿਨ ਡਾਊਨ ਹੁੰਦੀ ਗਈ, ਕੁਝ ਫਾਈਨੈਂਸ਼ੀਅਲ ਤੌਰ 'ਤੇ ਟਾਈਟ ਹੋ ਗਈ।
ਜੀ। ਜੀ।
ਜਦੋਂ ਕੰਮ ਛੁੱਟ ਗਿਆ, ਮੈਂ ਪਹਿਲਾਂ ਹਸਪਤਾਲ 'ਚ ਨੌਕਰੀ ਕਰਦਾ ਸੀ, ਉਹ ਵੀ ਗਈ।
ਹਾਂ। ਜੀ।
ਜਾਂ ਹੁਣ ਥੋੜ੍ਹਾ ਜਿਹਾ ਮੈਨੂੰ ਕਿਸੇ ਆਹ ਜਿਹੜਾ ਗੋਦਾਮ ਵਾਲਾ ਮਹਿਕਮਾ, ਇਹਨਾਂ ਨੇ ਬੁਲਾ ਕੇ ਨੌਕਰੀ ਦਿੱਤੀ ਸੀ।
ਜੀ।
ਉੱਥੇ ਮੈਨੂੰ ਮਤਲਬ ਕਿ ਪਹਿਲਾਂ ਡੇਂਗੂ ਹੋ ਗਿਆ।
ਜੀ।
ਡੇਂਗੂ ਤੋਂ ਬਾਅਦ ਫਿਰ ਮੈਂ ਹਸਪਤਾਲ 'ਚ ਦਾਖਲ ਹੋਇਆ, ਉਹ ਕਹਿੰਦੇ ਤੁਹਾਨੂੰ ਟਾਈਫਾਇਡ ਵੀ ਹੋਇਆ ਹੋਇਆ ਹੈਗਾ।
ਅੱਛਾ।
ਅਤੇ ਫਿਰ ਰੋਟੀ ਮੇਰੇ ਮਤਲਬ ਅੰਦਰ ਜਾਣੋਂ ਹਟ ਗਈ। ਲਗਭਗ 23 ਕੁ ਦਿਨ ਤਾਂ ਮੈਂ ਜਮਾਂ ਇਕੱਲਾ ਪਾਣੀ ਪੀਂਦਾ ਰਿਹਾ।
ਹੂੰ।
ਹੁਣ ਇਕੱਲੇ ਪਾਣੀ ਨਾਲ ਜੀ ਸਿਹਤ ਫਿਰ ਡਾਊਨ ਹੋ ਜਾਂਦੀ ਹੈ।
ਹਾਂਜੀ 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 ਹਾਂਜੀ।
ਹੈਂ, ਕੁਛ ਖਾਧਾ ਨਹੀਂ ਜਾਂਦਾ ਜੀ। ਮਾਤਾ ਕੋਲ ਜਾਂਦੀ ਖਾਣ ਨੂੰ, ਜਿਹਦੇ ਨੇ ਚਮਚਾ ਕੱਢ ਲੈਣਾ, ਸਮਝੋ ਮੈਂ ਅੱਖਾਂ ਮੀਚ ਜਾਂਦਾ ਸੀ ਵੀ ਜਾਣੀ ਮੈਨੂੰ ਐਂ ਲੱਗਦਾ ਮੈਨੂੰ ਜ਼ਹਿਰ ਦੇਈ ਜਾਂਦੇ ਆ, ਇੰਨਾ ਦੂਰ ਦੂਰ ਰਹਿਣ ਲੱਗਾ ਸੀ ਰੋਟੀ ਤੋਂ।
ਹੂੰ। ਹੂੰ। ਅੱਛਾ। ਦੋਸਤੋ, ਜਦੋਂ ਸਟੇਜ ਦੇ ਉੱਤੇ ਲੁੱਡੀਆਂ ਪਾਈਆਂ ਹੋਣ, ਲੱਖਾਂ ਲੋਕਾਂ ਨੇ ਤੁਹਾਨੂੰ ਦੇਖਿਆ ਹੋਵੇ, ਉਸ ਤੋਂ ਬਾਅਦ ਦਿਹਾੜੀਆਂ ਕਰਨੀਆਂ ਮੁਸ਼ਕਲ ਹੋ ਜਾਂਦੀਆਂ ਨੇ। ਏਸੀਆਂ ਦੀ ਗਰਮੀਆਂ ਦੇ ਵਿੱਚ ਏਸੀਆਂ ਦੀ ਠੰਡ ਮਾਣੀ ਹੋਵੇ, ਸਰਦੀਆਂ ਦੇ ਵਿੱਚ ਹੀਟਰਾਂ ਦਾ ਨਿੱਘ ਮਾਣਿਆ ਹੋਵੇ, ਫਿਰ ਜਦੋਂ ਧੁੱਪ ਦੇ ਵਿੱਚ ਦਿਹਾੜੀਆਂ ਕਰਨੀਆਂ ਪੈ ਜਾਣ ਤਾਂ ਬਹੁਤ ਔਖਾ ਲੱਗਦਾ। ਸੋ ਚਮਕ ਸਾਹਿਬ ਦਾ ਇੱਕ ਵੱਡਾ ਰੁਤਬਾ ਰਿਹਾ, ਵੱਡਾ ਨਾਮ ਰਿਹਾ, ਬਹੁਤ ਵੱਡਾ ਨਾਮ ਰਿਹਾ। ਅਮਰ ਸਿੰਘ ਚਮਕੀਲਾ ਤੋਂ ਬਾਅਦ ਇਹਨਾਂ ਦਾ ਨਾਮ ਉੱਭਰ ਕੇ ਸਾਹਮਣੇ ਆਇਆ ਸੀ। ਵੱਡੀਆਂ ਵੱਡੀਆਂ ਸਟੇਜਾਂ ਲਾਈਆਂ ਨੇ, ਲੱਖਾਂ ਕਰੋੜਾਂ ਲੋਕਾਂ ਦੀ ਫੈਨ ਫੋਲੋਇੰਗ ਇਹਨਾਂ ਦੇ ਨਾਲ ਜੁੜੀ ਹੋਈ ਸੀ। ਪਰ ਹਾਲਾਤ ਪਰਮਾਤਮਾ ਨੇ ਅੱਜ ਇਹ ਕਰਤੇ ਕਿ ਦਿਹਾੜੀਆਂ ਕਰਕੇ ਗੁਜ਼ਾਰਾ ਕਰਨਾ ਪੈ ਰਿਹਾ। ਬਹੁਤ ਬੁਰੇ ਹਾਲਾਤ ਨੇ ਘਰ ਦੇ। ਕੁਝ ਇਹਨਾਂ ਦਾ ਐਕਸੀਡੈਂਟ ਹੋ ਗਿਆ, ਕੁਝ ਤਾਂ ਇਹਨਾਂ ਦੀ ਲਾਈਫ ਦੇ ਵਿੱਚ ਇਨਸੀਡੈਂਟ ਐਸੇ ਹੋ ਗਏ ਕਿ ਅੱਜ ਇੱਥੇ ਪਹੁੰਚ ਗਏ। ਕੁਝ ਇਹਨਾਂ ਦੀ ਜਿਹੜਾ ਕੁਝ ਸਮਾਂ ਪਹਿਲਾਂ, 1.5 ਸਾਲ ਪਹਿਲਾਂ ਇਹਨਾਂ ਦਾ ਐਕਸੀਡੈਂਟ ਹੋਇਆ, ਜਿਹਦੇ ਕਾਰਨ ਇਹ ਸਰੀਰਕ ਤੌਰ ਤੇ ਵੀ ਬਹੁਤ ਜ਼ਿਆਦਾ ਡੈਮੇਜ ਹੋ ਗਏ। ਸੋ ਅੱਛਾ, ਹੁਣ ਫਿਰ ਗੁਜ਼ਾਰਾ ਕਿਵੇਂ ਹੁੰਦਾ ਹੈ ਘਰ ਦਾ ਗੁਜ਼ਾਰਾ, ਰੋਟੀ ਪਾਣੀ ਕਿਵੇਂ ਚੱਲਦਾ?
ਹੁਣ ਤਾਂ ਟਾਈਫਾਇਡ ਤੋਂ ਬਾਅਦ ਵੀ ਬੈੱਡ ਰੈਸਟ ਹੀ ਆ, ਪਰ ਮੇਰੇ ਮਿੱਤਰ ਪਿਆਰੇ ਹੈਗੇ, ਆ ਜਾਂਦੇ ਆ, ਰਾਸ਼ਨ ਵੀ ਦੇ ਜਾਂਦੇ, ਕੋਈ ਇਹੋ ਜਿਹੀ ਗੱਲ ਨਹੀਂ, ਅਤੇ ਚਾਰ ਪੈਸੇ ਦਵਾਈ ਵਾਸਤੇ ਵੀ ਦੇ ਜਾਂਦੇ ਆ, ਐਂ ਗੁਜ਼ਾਰਾ ਚੱਲੀ ਜਾਂਦਾ।
ਅੱਛਾ ਜੀ। ਜੀ। ਅੱਛਾ। ਹੂੰ। ਅੱਛਾ, ਮਤਲਬ ਕਿ ਹੈਲਪ ਕਰ ਦਿੰਦੇ ਆ ਲੋਕ।
ਹਾਂ, ਜਾਣੀ ਬਾਹਲਾ ਇਹ ਕਹਿੰਦੇ ਆਪਾਂ ਵੀ ਲੱਖਾਂ ਰੁਪਈਆ ਉਹ ਨਹੀਂ, ਵੀ ਜਾਣੀ ਘਰ ਦਾ ਗੁਜ਼ਾਰਾ ਮੇਰਾ ਕਰਾਈ ਜਾਂਦੇ ਮੇਰਾ।
ਹਾਂਜੀ ਹਾਂਜੀ ਹਾਂਜੀ। ਚਲੋ ਚਲੋ, ਸ਼ੁਕਰ ਹੈ। ਅੱਛਾ, ਆਪਾਂ ਚਮਕ ਸਾਹਿਬ ਥੋੜਾ ਜਿਹਾ ਪਿੱਛੇ ਜਾਈਏ, ਆਪਾਂ ਉਹ ਸਮੇਂ ਦੇ ਵਿੱਚ ਜਦੋਂ ਤੁਹਾਡੀ ਮਤਲਬ ਗੱਲਬਾਤ ਸ਼ੁਰੂ ਹੋਈ ਹੈ ਤੁਹਾਡੀ ਗਾਇਕੀ ਦੀ, ਉੱਥੇ ਚੱਲੀਏ।
ਹਾਂਜੀ,
ਚਮਕੀਲਾ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਚਮਕੀਲਾ ਸਾਹਿਬ ਲਵੇ ਤੁਸੀਂ ਮਤਲਬ ਕਿਵੇਂ ਸਿੱਖੇ, ਉਹਨਾਂ ਦੇ ਸ਼ਾਗਿਰਦ ਕਿਵੇਂ ਬਣੇ?
ਮੈਂ ਜੀ ਲੁਧਿਆਣੇ ਪਹਿਲੇ ਜਾਂਦਾ ਸੀ ਧੰਨਾ ਸਿੰਘ ਰੰਗੀਲਾ ਜੀ ਦੇ ਕੋਲੇ।
ਜੀ।
ਤੇ ਉਦੋਂ ਉਸਤਾਦ ਜੀ ਲਿਖਦੇ ਹੁੰਦੇ ਸੀ।
ਹੂੰ
ਉਦੋਂ ਬਾਅਦ ਜਦੋਂ ਉਹਨਾਂ ਦਾ ਗੀਤ ਆਇਆ, ਉਹ ਤਾਂ ਹੋਰ ਗਾਇਕਾਂ ਨੇ ਵੀ ਗੀਤ ਗਾਏ ਸੀ ਉਹਨਾਂ ਦੇ ਪਹਿਲਾਂ, ਜਦੋਂ ਲਿਖਦੇ ਸੀ।
ਹੂੰ ਹਾਂਜੀ ਹਾਂਜੀ। ਅੱਛਾ।
ਜਦੋਂ ਉਹਨਾਂ ਦਾ ਆਪ ਦਾ ਆਇਆ ਟਕੂਏ ਤੇ ਟਕੂਆ ਖੜਕੇ, ਉਦੋਂ ਫਿਰ ਅਸੀਂ ਉਹਨਾਂ ਦੇ ਜ਼ਿਆਦਾ ਨਜ਼ਦੀਕ ਹੋ ਗਏ।
ਅੱਛਾ। ਜੀ।
ਹਾਂਜੀ।
ਅੱਛਾ, ਕਿੰਨੀਆਂ ਕੁ ਮੁਲਾਕਾਤਾਂ ਹੋਈਆਂ ਤੁਹਾਡੀਆਂ ਚਮਕੀਲਾ ਸਾਹਿਬ ਨਾਲ? ਕਿੰਨਾ ਕੁ ਚਿਰ ਤੁਸੀਂ ਰਹੇ? ਕੀ ਉਹਨਾਂ ਨਾਲ ਸਟੇਜਾਂ ਵਗੈਰਾ ਤੇ ਤੁਸੀਂ ਗਏ ਹੋ?
ਨਾ, ਸਟੇਜਾਂ ਤੇ ਨਹੀਂ ਗਏ, ਕਿਉਂਕਿ ਉਦੋਂ ਗੱਡੀਆਂ ਛੋਟੀਆਂ ਹੁੰਦੀਆਂ ਸੀ, ਮਜੀਸ਼ੀਅਨ ਵੀ ਥੋੜ੍ਹੇ ਹੁੰਦੇ।
ਅੱਛਾ। ਹਾਂਜੀ ਹਾਂਜੀ।
ਹੁਣ ਤਾਂ ਗੱਡੀਆਂ ਹੀ ਕਲਾਕਾਰ ਤਿੰਨ ਤਿੰਨ ਲੈ ਜਾਂਦੇ ਆ।
ਹਾਂਜੀ ਹਾਂਜੀ।
ਉਹ ਤਾਂ ਅੰਬੈਸਡਰ ਗੱਡੀ ਹੁੰਦੀ ਸੀ, ਨਾਲ ਜਾਣ ਦਾ ਕੋਈ ਮੌਕਾ ਨਹੀਂ ਸੀਗਾ।
ਹਾਂ। ਅੱਛਾ, ਉਹਦਾ ਮਤਲਬ ਜਦੋਂ ਗਾਉਂਦੇ ਸੀ ਜਾਂ ਰਿਹਰਸਲ ਕਰਦੇ ਸੀ?
ਹਾਂਜੀ। ਹਾਂ, ਉਹ ਘਰੇ ਤਾਂ ਸੇਵਾਦਾਰੀ ਕਰਦੇ ਸੀ।
ਅੱਛਾ।
ਹਾਂਜੀ, ਕੰਮ ਕਰਦੇ।
ਠੀਕ ਹੈ। ਫਿਰ ਅਵਤਾਰ ਚਮਕ ਚਮਕੀਲਾ ਸਾਹਿਬ ਦੇ ਸ਼ਾਗਿਰਦ ਮਤਲਬ ਕਿਵੇਂ ਉੱਭਰ ਕੇ ਆਏ, ਵੀ ਕਿੱਦਾਂ ਮਤਲਬ ਤੁਸੀਂ ਉਹਨਾਂ ਦੇ ਸ਼ਾਗਿਰਦ ਬਣੇ?
ਅਸੀਂ ਲੁਧਿਆਣੇ ਦਫ਼ਤਰਾਂ 'ਚ ਜਾਂਦੇ ਹੁੰਦੇ ਸੀ, ਹੋਰ ਸੀ ਸਾਡੇ ਕਲਾਕਾਰ ਭਾਈ ਜੇ ਮਣੀ ਸਾਹਿਬ ਵੀ ਚਮਕੀਲਾ ਸਾਹਿਬ ਦੇ ਬਹੁਤ ਨੇੜੇ ਸੀ, ਕਿੱਕਰ ਡਾਲੇ ਵਾਲਾ, ਅਰਸ਼ੀ, ਅਮਰ ਅਰਸ਼ੀ, ਅਤੇ ਮੈਂ ਸੀਗਾ, ਬੱਬੂ ਸੀਗਾ ਜਿਹਦਾ ਨਾਂ ਚਮਕ ਚਮਕੀਲਾ ਬਣਿਆ ਬਾਅਦ ਵਿੱਚ।
ਹਾਂ। ਅੱਛਾ। ਠੀਕ ਹੈ ਜੀ। ਠੀਕ ਹੈ। ਹਾਂ। ਹਾਂਜੀ ਹਾਂਜੀ। ਠੀਕ ਹੈ ਜੀ।
ਉਹਦਾ ਵੀ ਗੀਤ ਬਹੁਤ ਚੱਲਿਆ ਸੀ, ਤੇਰੀ ਯਾਦ ਬਥੇਰੀ ਆਊਗੀ ਪਰ ਤੂੰ ਨਹੀਂ ਆਉਣਾ।
ਠੀਕ ਹੈ, ਠੀਕ ਹੈ। ਹੂੰ
ਜਾਣੀ ਅਸੀਂ ਉਹਨਾਂ ਨੂੰ ਯਾਦ ਕਰਦੇ ਰਹਿੰਦੇ ਸੀ।
ਹੂੰ।
ਮੇਰੇ ਦਫ਼ਤਰ 'ਚ ਬਹਿੰਦੇ, ਜਦੋਂ ਉਹ ਵਿਹਲੇ ਹੁੰਦੇ ਸਾਡੇ ਗੁਰੂ ਜੀ, ਉਦੋਂ ਸਾਰੇ ਅਸੀਂ ਉੱਥੇ ਹੀ ਹੁੰਦੇ, ਅਤੇ ਨਹੀਂ ਫਿਰ ਮੈਂ ਕੰਮ ਕਰਦਾ ਹੁੰਦਾ ਸੀ ਆਪਦਾ।
ਹਾਂ ਹਾਂ। ਠੀਕ ਹੈ। ਠੀਕ ਹੈ ਜੀ। ਅੱਛਾ, ਜਦੋਂ ਅਮਰ ਸਿੰਘ ਚਮਕੀਲਾ ਜੀ ਚਲੇ ਜਾਂਦੇ ਨੇ ਸਾਨੂੰ ਛੱਡ ਕੇ, ਸੁਣਨ ਚ ਆਇਆ ਕਿ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਪ੍ਰੋਗਰਾਮ ਸੀਗੇ ਉਹ ਤੁਸੀਂ ਲਾਏ ਨੇ, ਮਤਲਬ ਕਿ ਅਮਰ ਸਿੰਘ ਚਮਕੀਲਾ ਤੋਂ ਬਾਅਦ ਦੂਜਾ ਚਮਕੀਲਾ ਤੁਹਾਨੂੰ ਜਿਹੜਾ ਮਤਲਬ ਕਿ ਕਿਹਾ ਗਿਆ ਸੀ ਕਿ ਦੂਸਰਾ ਚਮਕੀਲਾ ਜਿਹੜਾ ਅਵਤਾਰ ਚਮਕ ਹੈ, ਕਈ ਲੋਕਾਂ ਦਾ ਕਹਿਣਾ ਸੀ ਕਿਉਂਕਿ ਤੁਹਾਡੀ ਆਵਾਜ਼ ਵੀ ਕਾਫੀ ਹੱਦ ਤੱਕ ਮੈਚ ਕਰਦੀ ਸੀ, ਫਿਰ ਉਹਨਾਂ ਦੇ ਪ੍ਰੋਗਰਾਮ ਕਿਵੇਂ ਮਤਲਬ ਕਿੱਦਾਂ ਲਾਏ ਤੁਸੀਂ?
ਜਿਹੜੇ ਫਾਦਰ ਸਾਹਿਬ ਸੀ, ਉਹ ਚਾਚਾ ਕਹਿੰਦੇ ਸਾਰੇ ਸੀ, ਚਮਕੀਲਾ ਸਾਹਿਬ ਵੀ ਉਹਨਾਂ ਨੂੰ ਚਾਚਾ ਕਹਿੰਦੇ ਸੀ।
ਅੱਛਾ ਜੀ। ਜੀ।
ਅਤੇ ਉਹਨਾਂ ਕੋਲ ਫਿਰ ਮੈਂ ਜਾਂਦਾ ਰਹਿੰਦਾ ਸੀਗਾ।
ਅੱਛਾ।
ਉਹ ਕਹਿੰਦੇ ਵੀ ਜਿਹੜੇ ਤੇਰੇ ਕੋਈ ਰੇਂਜ ਦੇ ਪ੍ਰੋਗਰਾਮ ਹੈਗੇ ਤੇਰੇ ਇਲਾਕੇ ਦੇ, ਕੋਈ ਮਾਨਸਾ ਏਰੀਆ ਹੋ ਗਿਆ, ਸੁਨਾਮ ਹੋਇਆ, ਬਠਿੰਡਾ ਹੋਇਆ, ਵੀ ਉਹ ਤੁਸੀਂ ਦੇਖ ਲਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ।
ਉਹ ਫਿਰ ਮੈਂ ਉੱਥੇ ਹਰ ਬੰਦੇ ਜਿਹਦੇ ਲੈ ਆਉਂਦਾ ਸੀਗਾ ਪ੍ਰੋਗਰਾਮ ਐਗਰੀਮੈਂਟ, ਉਹਨਾਂ ਨੂੰ ਸੰਪਰਕ ਕਰਕੇ ਬਹੁਤੇ ਲੋਕਾਂ ਨੇ ਫਿਰ ਮੇਰੇ ਇਹ ਐਸੇ ਏਰੀਏ 'ਚ ਪ੍ਰੋਗਰਾਮ ਵੱਧ ਲਾਏ ਆ, ਮਤਲਬ ਫਿਰੋਜ਼ਪੁਰ, ਫਰੀਦਕੋਟ, ਮਾਨਸਾ, ਬਠਿੰਡਾ ਬੈਲਟ ਸਾਰੀ, ਸੁਨਾਮ ਤੱਕ, ਵੀ ਉੱਧਰ ਨਹੀਂ।
ਹੂੰ। ਹਾਂ। ਅੱਛਾ। ਹਾਂਜੀ ਹਾਂਜੀ। ਹੂੰ। ਠੀਕ। ਅੱਛਾ।
ਹਾਂਜੀ, ਲੁਧਿਆਣੇ ਵੱਲ ਨਹੀਂ ਸੀਗੇ।
ਠੀਕ ਹੈ ਜੀ। ਗਾਹਾਂ ਹੁਣ ਕੀ ਕਰਨ ਦੀ ਸੋਚੀ ਹੈ ਤੁਸੀਂ? ਮਤਲਬ ਕਿ ਹੁਣ ਚਲੋ ਪਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ੇ, ਗਾਹਾਂ ਕੀ ਕਰ ਰਹੇ ਹੋ?
ਦੇਖੋ ਚੱਲੀ ਜਾਂਦਾ, ਕਰਨਾ ਤਾਂ ਕੰਮ ਇਹੀ ਹੈ ਮੈਂ, ਪਰ ਹੁਣ ਥੋੜ੍ਹਾ ਜਿਹਾ ਲੋਕਡਾਊਨ ਕਰਕੇ ਸਾਰਾ ਕੰਮ ਹੀ ਡਾਊਨ ਸੀ, ਕੰਮ ਹੈ ਹੀ ਨਹੀਂ ਸੀ ਕਿਸੇ ਕੋਲੇ।
ਜੀ। ਹੂੰ ਹੂੰ
ਅਤੇ ਨਹੀਂ ਤਾਂ ਮੇਰੇ ਬਾਹਰ ਟੂਰ ਵੀ ਬੁੱਕ ਸੀਗੇ ਲੋਕਡਾਊਨ ਤੋਂ ਪਹਿਲਾਂ, ਉਹ ਵੀ ਰਹਿ ਗਏ ਵਿੱਚ ਫਿਰ।
ਹੂੰ। ਅੱਛਾ। ਹਾਂ
ਅਤੇ ਹੁਣ ਆਹ ਜੰਗ ਲੱਗੀ ਸੀ ਯੂਕਰੇਨ ਦੀ, ਹੁਣ ਸਾਰਾ ਕੰਮ ਠੱਪ ਹੋ ਗਿਆ।
ਹਾਂ।
ਹਾਂ,
ਹੂੰ, ਬਿਲਕੁਲ। ਗੁਜ਼ਾਰਿਸ਼ ਸਰੋਤਿਆਂ ਨੂੰ ਕੀ ਕਰਨਾ ਚਾਹੋਗੇ?
ਸਰੋਤਿਆਂ ਤਾਂ ਇਹ ਕਹਾਂਗੇ ਵੀ ਅਸੀਂ ਸਟੇਜਾਂ 'ਤੇ ਕਹਿ ਦਿੰਦੇ ਹਾਂ, ਸਾਡੇ ਰੱਬ ਵਰਗੇ ਸਰੋਤਿਓ, ਤੁਹਾਡਾ ਬਹੁਤ ਬਹੁਤ ਧੰਨਵਾਦ, ਵੀ ਸਾਨੂੰ ਰੱਬ ਬਣ ਕੇ ਸਾਨੂੰ ਆਸ਼ੀਰਵਾਦ ਦਿੰਦੇ ਰਹਿਣ ਬਸ।
ਜੀ।
ਰੱਬ ਤੋਂ ਆਸ਼ੀਰਵਾਦ ਹੀ ਮੰਗ ਸਕਦੇ ਹਾਂ ਆਪਾਂ।
ਜੀ ਜੀ।
ਹਾਂਜੀ।
ਦੋਸਤੋ, ਜਿਵੇਂ ਕਿ ਚਮਕ ਸਾਹਿਬ ਨੇ ਕਿਹਾ ਕਿ ਇਹ ਅਕਸਰ ਹੀ ਕਹਿੰਦੇ ਹੁੰਦੇ ਨੇ ਕਿ ਰੱਬ ਵਰਗੇ ਸਰੋਤਿਓ। ਸੋ ਔਖੇ ਸਮੇਂ ਦੇ ਵਿੱਚ ਜਦੋਂ ਕੋਈ ਅਜਿਹਾ ਸਮਾਂ ਆਉਂਦਾ, ਕਿਉਂਕਿ ਸਮਾਂ ਕਿਸੇ ਤੇ ਵੀ ਆ ਸਕਦਾ, ਸਮਾਂ ਕਿਸੇ ਦਾ ਮੁਹਤਾਜ ਨਹੀਂ, ਕਿਸੇ ਦਾ ਮਿੱਤ ਨਹੀਂ ਹੁੰਦਾ। ਸਮੇਂ ਦੀ ਫੇਰ ਜੇਕਰ ਇਹਨਾਂ ਦੇ ਉੱਤੇ ਮਾੜੀ ਆਈ ਹੈ ਤਾਂ ਕਿਸੇ ਦਿਨ ਕਿਸੇ ਹੋਰ ਤੇ ਵੀ ਆ ਸਕਦੇ ਆ। ਸੋ ਮੈਨੂੰ ਲੱਗਦਾ ਵੀ ਇਸ ਔਖੇ ਸਮੇਂ ਦੇ ਵਿੱਚ ਇਹਨਾਂ ਦਾ ਸਾਥ ਦੇਣਾ ਜ਼ਰੂਰੀ ਹੈ, ਸਾਥ ਦੇਣਾ ਬਣਦਾ ਹੈ, ਕਿਉਂਕਿ ਸਿਹਤ ਜੇ ਬੰਦਾ ਤੰਦਰੁਸਤ ਹੋਵੇ ਉਹ ਆਪਣਾ ਗੁਜ਼ਾਰਾ ਦਿਹਾੜੀ ਕਰਕੇ ਵੀ ਕਰ ਲੈਂਦਾ ਹੈ, ਪਰ ਜਦੋਂ ਸਰੀਰਕ ਤੌਰ ਤੇ ਬੰਦਾ ਡੈਮੇਜ ਹੋ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਵੇ ਜਾਂ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਡਿੱਗ ਪਵੇ, ਉਸ ਤੋਂ ਬਾਅਦ ਫਿਰ ਬੰਦਾ ਕਾਬਿਲ ਨਹੀਂ ਰਹਿੰਦਾ ਕੰਮ ਕਰਨ ਦੇ ਵੀ। ਸੋ ਗੁਜ਼ਾਰਿਸ਼ ਹੈ ਕਿ ਇੰਨੀ ਕੁ ਹੈਲਪ ਇਹਨਾਂ ਦੀ ਜ਼ਰੂਰ ਕੀਤੀ ਜਾਵੇ ਕਿ ਇਹ ਮੁੜ ਤੋਂ ਆਪਣਾ ਜਿਹੜਾ ਕਿੱਤਾ, ਆਪਣਾ ਰੁਜ਼ਗਾਰ ਤੋਰ ਸਕਣ, ਕਿਉਂਕਿ ਦੋਸਤੋ ਜਿਹੜਾ ਇਹਨਾਂ ਦਾ ਸਮਾਂ, ਇਹਨਾਂ ਦੇ ਨਾਲ ਨਾ ਹੀ ਤਾਂ ਕੋਈ ਫੈਮਿਲੀ ਦਾ ਮੈਂਬਰ ਰਹਿ ਰਿਹਾ, ਨਾ ਕੋਈ ਰਿਹਾ। ਇਹ ਮਤਲਬ ਬੇਘਰ ਤੋਂ ਵੀ ਬੇਘਰ ਨੇ। ਖਾਣ ਪੀਣ ਦਾ ਗੁਜ਼ਾਰਾ ਵੀ ਤੁਹਾਡੇ ਨਾਲ ਸਾਂਝਾ ਕਰੀ ਚੁੱਕੇ ਹਾਂ। ਇਹ ਇੱਕ ਮਾਤਾ ਜੀ ਨੇ ਜਿਨ੍ਹਾਂ ਨੇ ਇਹਨਾਂ ਨੂੰ ਪਨਾਹ ਦਿੱਤੀ ਹੈ। ਇੱਕ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਵੱਡਾ ਨਾਮ, ਪਰ ਅੱਜ ਗਲੀਆਂ ਦੇ ਵਿੱਚ ਕੱਖਾਂ ਵਾਂਗ ਰੁਲ ਰਿਹਾ ਹੈ। ਸੋ ਮਾਲਕ ਦੀ ਖੇਡ ਹੈ, ਪ੍ਰਮਾਤਮਾ ਦਾ ਭਾਣਾ ਇਹਨਾਂ ਨੇ ਸੱਚ ਕਰਕੇ ਮੰਨਿਆ, ਪਰ ਅੱਜ ਵੀ ਚੜ੍ਹਦੀ ਕਲਾ 'ਚ ਨੇ। ਕਹਿ ਰਹੇ ਨੇ ਕਿ ਜੇ ਜਦੋਂ ਤੰਦਰੁਸਤ ਹੋ ਗਏ, ਜਦੋਂ ਠੀਕ ਹੋ ਗਏ, ਫਿਰ ਤੋਂ ਆਪਾਂ ਬਿਲਕੁਲ ਉਦਾਂ ਹੀ ਅਖਾੜੇ ਲਾਵਾਂਗੇ, ਫਿਰ ਕੰਮਕਾਰ ਕਰਾਂਗੇ, ਮਾਲਕ ਸੁਣੂਗਾ, ਫਿਰ ਉਸ ਤਰ੍ਹਾਂ ਹੀ ਲਾਈਫ ਜਿਹੜੀ ਤੁਰੂਗੀ। ਇੱਕ ਆਸ ਲਾਈ ਬੈਠੇ ਨੇ। ਸੋ ਇਹਨਾਂ ਦੀ ਆਸ ਨੂੰ ਫੁੱਲ ਚੜਾਉਂਦੇ ਹੋਏ ਆਪਾਂ ਨੂੰ ਇਹਨਾਂ ਦਾ ਜਿਹੜਾ ਇਹਨਾਂ ਦੀ ਹੈਲਪ ਹੈ ਉਹ ਇੰਨੀ ਕੁ ਜ਼ਰੂਰ ਕਰਨੀ ਚਾਹੀਦੀ ਹੈ ਕਿ ਮੁੜ ਤੋਂ ਗਾਇਕੀ ਦੇ ਕਾਬਲ ਹੋ ਜਾਣ ਅਤੇ ਮੁੜ ਤੋਂ ਇਸ ਖੇਤਰ ਦੇ ਵਿੱਚ ਜਿਹੜਾ ਦੁਬਾਰਾ ਆ ਸਕਣ। ਕੌਣ ਗਰੀਬਾਂ ਦੇ ਨਾਲ ਰੱਖਦਾ ਸਾਂਝ ਪਿਆਰਾਂ ਦੀ? ਤੁਹਾਨੂੰ ਨਹੀਂ ਲੱਗਦਾ ਵੀ ਅੱਜ ਤੁਹਾਡੇ ਤੇ ਉਹ ਗਾਣਾ ਢੁੱਕ ਰਿਹਾ, ਅੱਜ ਤੁਹਾਡੇ ਨਾਲ ਹੀ ਉਹੀ ਬਣ ਰਹੀ ਹੈ?
ਮੇਰਾ ਖਿਆਲ ਹੈ ਜੀ ਮੇਰੇ ਮਿੱਤਰਾਂ ਤੇ ਸਾਂਝ ਰੱਖੀ ਹੈ, ਇਹਨਾਂ ਸਾਰਿਆਂ ਨੇ ਸਾਂਝ ਨਹੀਂ ਤੋੜੀ ਮੇਰੇ ਨਾਲ।
ਜੀ।
ਹਾਂਜੀ, ਅੱਜ ਵੀ ਮੇਰੇ ਕੋਲ ਮਿੱਤਰ ਹੁਣ ਘੰਟੇ ਕੁ ਤੱਕ ਤੁਹਾਡੇ ਦੇਖ ਮਹਿਫਿਲ ਲੱਗ ਜੂਗੀ, ਮੁੰਡੇ ਆ ਕੇ ਬਹਿ ਜਾਂਦੇ ਆ, ਆਓ ਬਈ ਗੱਲਾਂ ਬਾਤਾਂ ਕਰੀਏ।
ਜੀ।
ਕਈ ਗਾਉਂਦੇ ਵੀ ਆ, ਕਈ ਮੈਨੂੰ ਵੀ ਸੁਣ ਲੈਂਦੇ ਆ ਬਹਿ ਕੇ ਵੀ ਸੁਣਾਓ ਜੀ।
ਪਰ ਪਰਿਵਾਰ ਨੇ ਕਿਤੇ ਨਾ ਕਿਤੇ ਤੁਹਾਡਾ ਸਾਥ ਜਿਹੜਾ ਛੱਡਤਾ।
ਚਲੋ ਹੁੰਦਾ ਹੀ ਹੈ, ਇੱਥੇ ਵੱਡੇ ਵੱਡਿਆਂ ਦੇ ਸਾਥ ਛੁੱਟ ਗਏ ਹੈ ਜੀ। ਰਾਜੇ ਹਰੀਚੰਦ ਵਰਗੇ ਇਕੱਲੇ ਉਹ ਸ਼ਮਸ਼ਾਨ ਘਾਟਾਂ 'ਚ ਰਾਤਾਂ ਕੱਟਦੇ ਰਹੇ ਆ, ਉਹ ਵੀ ਤਾਂ ਕਿੱਡੇ ਰਾਜੇ ਸੀਗੇ।
ਜੀ।
ਆਪਾਂ ਤੁਹਾਡੇ ਰਾਜੇ ਨਹੀਂ ਬਣੇ।
ਜੀ ਬਿਲਕੁਲ। ਮੈਂ ਦੋਸਤੋ ਪਹਿਲਾਂ ਵੀ ਕਹਿ ਕੇ ਹਟਿਆ ਕਿ ਚੜ੍ਹਦੀ ਕਲਾ ਵਾਲੇ ਨੇ। ਆ ਗਈ ਨਾ ਉਹੀ ਗੱਲ, ਮੈਂ ਉਹ ਦੁੱਖ ਦੀ ਰਗ ਤੇ ਹੱਥ ਧਰਿਆ, ਪਰ ਫਿਰ ਵੀ ਤੁਸੀਂ ਇਹਨਾਂ ਦੇ ਚਿਹਰੇ ਦੇ ਹਾਵ ਭਾਵ, ਇਹਨਾਂ ਦੇ ਅੰਦਰ ਦਾ ਜਜ਼ਬਾ ਦੇਖ ਸਕਦੇ ਹੋ, ਇਹਨਾਂ ਦੇ ਜਜ਼ਬਾ। ਹਾਲਾਂਕਿ ਮਤਲਬ ਵੀਡੀਓ ਕਰਨੀ ਬਹੁਤ ਔਖੀ ਹੈ ਹਾਲਾਤ ਦੇਖ ਕੇ, ਉਹ ਸਮਾਂ ਦੇਖ ਕੇ, ਕਿਉਂਕਿ ਕਿਸੇ ਦਿਨ ਇਹਨਾਂ ਨੂੰ ਲੁੱਡੀਆਂ ਪਾਉਂਦੇ ਦੇਖਿਆ ਸਟੇਜਾਂ ਦੇ ਉੱਤੇ, ਪਰ ਅੱਜ ਇਹਨਾਂ ਦੇ ਹਾਲਾਤ ਦੇਖ ਕੇ ਮਨ ਭਰਿਆ, ਬਹੁਤ ਦੁੱਖ ਲੱਗਿਆ। ਚਲੋ ਮਾਲਕ ਦੀ ਮਰਜ਼ੀ ਹੈ। ਦੋਸਤੋ ਗੱਲਾਂ ਬਹੁਤ ਨੇ ਕਰਨ ਵਾਲੀਆਂ, ਪਰ ਮਾਫੀ ਚਾਹੁੰਦੇ ਹਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ, ਕਿਸੇ ਨਵੀਂ ਜਾਣਕਾਰੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।